ਇਹ ਵਾਰਦਾਤ ਜਿਹੜੀ ਹੈਗੀ ਹੈ ਥਾਣਾ ਆਨੰਦਗੜ੍ਹ ਦੇ ਨਾਲ ਸੰਬੰਧਿਤ ਹੈ। ਇਹ ਬਾਰਾਂ ਤਰੀਕ ਨੂੰ ਅ, ਰਾਮਪਾਲ ਜਿਹੜਾ ਹੈਗਾ ਵਿਅਕਤੀ, ਜੋ ਬਾਜਕ ਪਿੰਡ ਦਾ ਰਹਿਣ ਵਾਲਾ, ਆਪਣੇ ਚਾਚੇ ਦੇ ਲੜਕੇ ਦੇ ਨਾਲ ਬਠਿੰਡਾ ਆਇਆ ਸੀਗਾ। ਸ਼ਾਮ ਨੂੰ ਜਦੋਂ ਇਹ ਬਠਿੰਡਾ ਤੋਂ ਵਾਪਸ ਚੱਲਿਆ ਸੀਗਾ ਤਾਂ ਆਨੰਦਗੜ੍ਹ ਥਾਣੇ ਤੋਂ ਅੱਗੇ ਜਾ ਕੇ ਬੱਸ ਅੱਡੇ ਦੇ ਨੇੜੇ ਜਦੋਂ ਇਹ ਪਹੁੰਚਿਆ ਤਾਂ ਇੱਕ ਹੋਂਡਾ ਸਿਟੀ ਗੱਡੀ ਆਉਂਦੀ ਹੈ। ਉਸ ਗੱਡੀ ਨੇ ਘੇਰ ਕੇ ਚਾਰ ਬੰਦੇ ਉਹਦੇ ਵਿੱਚੋਂ ਨਿਕਲਦੇ ਨੇ। ਉਹਨਾਂ ਕੋਲ ਵੈਪਨ ਸੀਗੇ, ਤੇਜ਼ਧਾਰ ਹਥਿਆਰ, ਗੰਡਾਸੇ ਸੀਗੇ, ਤਲਵਾਰਾਂ ਸੀਗੀਆਂ। ਉਹਨਾਂ ਨੇ ਘੇਰ ਕੇ ਜਿਹੜੀ ਹੈਗੀ ਇਹਦੀ ਕੁੱਟਮਾਰ ਕੀਤੀ ਤੇ ਇਹਦੇ ਕੋਲੋਂ ਦੋ ਹਜ਼ਾਰ ਰੁਪਏ ਸੀਗੇ, ਉਹ ਖੋਹ ਲਏ ਤੇ ਉੱਥੋਂ ਜਿਹੜੇ ਹੈਗੀ ਹੈ ਖੋਹਣ ਤੋਂ ਬਾਅਦ ਆਪਣੀ ਗੱਡੀ ਤੇ ਫਰਾਰ ਹੋ ਗਏ ਸੀਗੇ। ਇਸ ਸੰਬੰਧ ਵਿੱਚ ਸਾਡੀ ਅ, ਵੱਖ-ਵੱਖ ਟੀਮਾਂ ਜਿਹੜੀਆਂ ਅਸੀਂ ਗਠਿਤ ਕੀਤੀਆਂ ਗਈਆਂ ਸੀਗੀਆਂ। ਮੁਕੱਦਮਾ ਸੰਬੰਧੀ ਜਿਹੜੀ ਇਹ ਥਾਣਾ ਆਨੰਦਗੜ੍ਹ ਦੇ ਵਿੱਚ ਦਰਜ ਰਜਿਸਟਰ ਕਰ ਲਿਆ ਗਿਆ ਸੀਗਾ ਅੰਡਰ ਸੈਕਸ਼ਨ ਰੋਬਰੀ ਤੇ ਬਾਕੀ ਜਿਹੜੇ ਰੋਂਗਫੁਲ ਰਿਸਟ੍ਰੇਂਟ ਦੇ ਸੈਕਸ਼ਨ ਸੀਗੇ ਅਸੀਂ ਲਗਾਏ ਸੀਗੇ। ਇਸ ਸੰਬੰਧ ਵਿੱਚ ਮਾਣਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਡੀਐਸਪੀ ਮੈਡਮ ਹੀਨਾ ਗੁਪਤਾ ਜੀ ਦੀ ਅਗਵਾਈ ਦੇ ਵਿੱਚ ਟੀਮਾਂ ਬਣਾਈਆਂ ਗਈਆਂ ਸੀਗੀਆਂ ਤੇ ਸਾਡੀ ਟੀਮ ਜਿਹੜੀ ਅ, ਥਾਣਾ ਆਨੰਦਗੜ੍ਹ ਐਸਐਚਓ ਦੇ ਸੁਪਰਵਿਜ਼ਨ 'ਚ ਕੰਮ ਕਰ ਰਹੀ ਸੀਗੀ, ਉਸ ਨੂੰ ਸਫਲਤਾ ਹਾਸਲ ਹੋਈ ਜਦੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰੇ ਦੋਸ਼ੀ ਜਿਹੜੇ ਅ, ਅ, ਹਰਮੇਸ਼, ਹਰਜੀਤ, ਗਗਨਦੀਪ ਤੇ ਬਲਜਿੰਦਰ, ਇਹਨਾਂ ਚਾਰਾਂ ਦੀ ਆਇਡੈਂਟੀਫਿਕੇਸ਼ਨ ਕਰਕੇ ਅਸੀਂ ਚਾਰਾਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ। ਇਹਨਾਂ ਨੇ ਜਿਹੜੀ ਵੈਪਨ ਵਰਤੇ ਸੀਗੇ, ਤਲਵਾਰਾਂ ਤੇ ਅ, ਗੰਡਾਸੇ ਤੇ ਅ, ਜਿਹੜੇ ਤਲਵਾਰਾਂ ਸੀਗੀਆਂ, ਉਹ ਵੀ ਅਸੀਂ ਬਰਾਮਦ ਕਰ ਲਈਆਂ ਨੇ। ਜਿਹੜੀ ਇਹਨਾਂ ਨੇ ਗੱਡੀ ਵਾਰਦਾਤ ਵਿੱਚ ਵਰਤੀ ਸੀਗੀ, ਵਰਨਾ ਗੱਡੀ, ਉਹ ਵੀ ਅਸੀਂ ਜਿਹੜੀ ਹੈਗੀ ਬਰਾਮਦ ਕਰ, ਹੋਂਡਾ ਸਿਟੀ ਗੱਡੀ, ਉਹ ਵੀ ਅਸੀਂ ਬਰਾਮਦ ਕਰ ਲਈ ਹੈ। ਆਪਦੀ ਗੱਡੀ ਹੈਗੀ, ਬਟ ਇਹਨਾਂ ਨੇ ਜਿਹੜੀ ਨੰਬਰ ਪਲੇਟ ਉਸ ਟਾਈਮ ਜਿਹੜੀ ਹੈਗੀ ਸੀ ਅ, ਸਹੀ ਨਹੀਂ ਲਗਾਈ ਹੋਈ ਸੀ। ਉਸ ਸੰਬੰਧੀ ਵੀ ਅਸੀਂ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ। ਪਹਿਲਾਂ ਜਿਹੜੇ ਹੈਗੇ ਨੇ ਇਹਨਾਂ ਦੇ ਵਿੱਚ ਇੱਕ ਦੋਸ਼ੀ ਜਿਹੜਾ ਹੈਗਾ ਅ, ਗਗਨਦੀਪ, ਉਹਦੇ ਉੱਪਰ ਮੁਕੱਦਮਾ ਦਰਜ ਹੈ ਤੇ ਜਿਹੜਾ ਦੂਸਰਾ ਦੋਸ਼ੀ ਹੈ ਬਲਜਿੰਦਰ, ਉਹਦੇ ਉੱਪਰ ਐਨਡੀਪੀਐਸ ਐਕਟ ਦਾ ਮੁਕੱਦਮਾ ਦਰਜ ਹੈ। ਨਹੀਂ, ਇਹਨਾਂ ਕੋਲ ਵੈਪਨ ਤਲਵਾਰਾਂ ਸੀਗੀ, ਗੰਡਾਸੇ ਸੀਗੇ, ਅਸਲੀ ਗੰਡਾਸਾ ਤੇ ਅਸਲੀ ਤਲਵਾਰਾਂ ਹੀ ਸੀਗੀ।
ਨਹੀਂ ਜੀ, ਨਹੀਂ ਨਹੀਂ, ਮਾੜਾ ਪਿੱਛੇ ਨੂੰ ਹਾਂ।
ਹੱਥ ਕੜੀ ਪਿੱਛੇ ਰੱਖ ਲਈ।
ਚਾਰੋਂ ਇਕੱਠੇ ਕਰ ਲਓ ਬਾਈ ਜੀ।
ਹੱਥ ਕਿਹੜੀ ਪਿੱਛੇ ਕਰ ਲਓ ਜੀ।
ਬਾਈ ਤੁਸੀਂ ਅੱਗੇ ਆਇਓ।
ਥੋੜ੍ਹਾ ਜਿਹਾ ਉਰੇ ਕਰ ਲਓ ਨਾ, ਟਾਕੀ ਬੰਦ ਕਰ ਦਿਓ, ਫੇਰ ਲੋਟ ਆ ਜੀ। ਹਾਂ, ਚਲੋ ਅੜ ਜਾਂਦੇ ਨੇ ਵਿੱਚ।
ਮੰਗੇਸ਼ ਵਾਲੀ ਪੈਂਦੀ।
ਆਹ ਨਾਲ ਘਰ ਜਾ ਨਾਲ ਹੀ ਲਿਆਓ ਇਹਦੇ।
ਅੱਗੇ ਆਇਓ।
ਆ ਵੈਪਨ ਜੇ ਮੂਹਰੇ ਲਿਆਓ।
ਅੱਗੇ ਆ ਜਾਓ।
ਹਥਿਆਰ ਦੇ ਨਾਲ ਲਿਆਓ।
ਇੱਧਰ ਕਰ ਲਓ, ਬਰਾਬਰ ਤੇ ਆ ਜਾਓ। ਆ ਜਾ ਅੱਗੇ, ਬਰਾਬਰ ਤੇ ਆ ਜਾ। ਹਾਂ, ਗੁਰਮੇਜ ਨੂੰ ਫੜਾ ਦੇ ਜਾਂ ਹੱਥ ਖੜੀ ਪਿੱਛੇ ਜੇ ਕਰ ਲਓ, ਪਿੱਛੇ ਆਈ ਨਾ ਫੜ ਕੇ ਤੁਸੀਂ।
ਆ ਸਰ।
ਹੌਲੀ ਹੌਲੀ।